ਲੈ ਮੈਂ ਤਾਂ ਨਾ ਕੱਪੜੇ ਧੋ ਧੋ ਕੇ ਥੱਕ ਗਈ, ਮੇਰੇ ਤਾਂ ਨਾ ਨਹੁੰ ਵੀ ਘਸ ਗਏ, ਹੱਥ ਵੀ ਘਸ ਗਏ। ਕੀ ਕਰਾਂ, ਮਹੀਨਾ ਹੋ ਗਿਆ ਕਹਿੰਦੀ ਨੂੰ ਵੀ ਕੱਪੜੇ ਵਾਲੀ ਮਸ਼ੀਨ ਲਿਆ ਦੇ ਲਿਆ ਦੇ ਭਾਈ, ਸਿਆਲ ਚੜ ਗਿਆ ਹੁਣ, ਚੱਲ ਗਰਮੀ ਤਾਂ ਲੰਘਾ ਲਈ, ਜਮੀ ਨੀ ਗੱਲ ਗਾਲਦੇ ਹੈਗੇ।
ਨੀ ਰਣਦੀਪ ਘਰੀ ਨਹੀਂ ਕੋਈ ਦਿੰਦਾ ਲੱਗਦਾ, ਪਤਾ ਨਹੀਂ ਹੈਗੀ ਆ ਪਤਾ ਨਹੀਂ ਨਾ। ਰਣਦੀਪ
ਆ ਹੁਣ ਪਤਾ ਨਹੀਂ ਕਿਹੜੀ ਆ ਗਈ। ਨੀ ਆ ਜਾ ਕਰੀਆਂ ਲੰਘਿਆ, ਇਹ ਵੀ ਭੇਤ ਲੈਣ ਆਉਂਦੀਆਂ ਨੇ।
ਨਹੀਂ ਬੋਲਦੀ ਨਹੀਂ, ਘੰਟਾ ਹੋ ਗਿਆ ਮੈਨੂੰ ਬਾਹਰ ਚ ਖੜੀ ਨੂੰ ਬੋਲ ਮਾਰੀ ਜਾਂਦੀ ਨੂੰ।
ਨੀ ਆ ਜਾ ਬਹਿ ਜਾ ਭੈਣੇ। ਨੀ ਹੋਰ ਦੱਸ ਕਿਵੇਂ ਆਈ ਸੀ ਕੁੜੇ?
ਨੀ ਉਹ ਕੱਪੜੇ ਨਹੀਂ ਕਹਿੰਦੀ ਸੀਗੀ ਤੂੰ ਕੱਟ ਪੀਸਾਂ ਦੀ ਸੇਲ ਲੱਗੀ ਆ, ਮੈਂ ਕਿਹਾ ਦੇਖ ਆਉਂਦੀ ਆ।
ਨੀ ਅੱਜ ਨੀ ਭੈਣੇ ਮੈਥੋਂ ਸੂਟ ਦੇਖਣ ਜਾਈਦਾ, ਕਿੱਥੋਂ ਦੇਖਿਆ ਮਾਂ ਮੈਂ ਸੇਲਾਂ 'ਚ ਕੱਪੜੇ? ਮੈਂ ਤਾਂ ਆਹੀ ਗੱਲ ਕੱਪੜੇ ਧੋ ਧੋ ਕੇ ਐਡੀ ਪੰਡ ਸੀ, ਥੱਕ ਗਈ।
ਨਹੀਂ ਹੱਥੀਂ ਧੋਤੇ ਕੱਪੜੇ, ਮਸ਼ੀਨ ਨਹੀਂ ਹੈਗੀ?
ਭਾਲਦੀ ਆ ਮਸ਼ੀਨਾਂ, ਕਿੱਥੇ ਆ ਮਸ਼ੀਨ? ਆ ਗਰਮੀ ਸਾਰੀ ਚੱਲ ਹੱਥੀ ਧੋ ਧੋ ਕੇ ਲੰਘਾਤੀ ਆ, ਹੁਣ ਆਏ ਸੀ ਵੀ ਸਿਆਲ ਚੜੂਗਾ ਮਸ਼ੀਨ ਲਿਆ ਦੇਣਗੇ, ਪਰ ਕੋਈ ਨਾਂ ਨਹੀਂ ਲੈਂਦਾ ਭੈਣੇ, ਸਾਡੇ ਤਾਂ ਬਾਲਾ ਗੰਦਾ ਟੁੱਲ ਹੈ।
ਨਹੀਂ ਹਾਂ ਹੀ ਨਹੀਂ ਬੋਲੀਦਾ ਹੁੰਦਾ, ਤੂੰ ਵੀ ਉਸੇ ਟੋਲੇ ਚੋਂ ਹੀ ਐ।
ਨਹੀਂ ਹੈਗੀ ਤਾਂ ਹੈਗੀ ਆ ਭੈਣੇ, ਦੱਸ ਮੈਂ ਕੀ ਕਰਾਂ, ਕੋਈ ਚੀਜ਼ ਨਹੀਂ ਲਿਆ ਕੇ ਦਿੰਦੇ, ਇੰਨੇ ਕੰਜੂਸ ਨੇ ਇੰਨੇ ਕੰਜੂਸ ਆ, ਕਿਤੇ ਸਾਡੀ ਬੁੜੀ ਵੀ ਨਾ ਸੁਣੀ ਜਾਂਦੀ ਹੋਵੇ। ਨੀ ਹੋਰ ਗੱਲ ਤਾਂ ਪਊਗੀ, ਫਿਰ ਉਹੀ ਗੱਲ ਐ ਕਹਿੰਦੀ ਆ ਵੀ ਖਵਣੀ ਇਹ ਬੋਲਦੀ ਹੈਗੀ, ਕੀ ਕਰਾਂ ਰੋਜ਼ ਲੜਾਈ ਰਹਿੰਦੀ ਆ।
ਹੋਰ ਭੈਣੇ ਹੋਰ ਗੱਲ ਪੈ ਜੂਗੀ।
ਆ ਕਿ ਆਹ ਆਹ ਕੱਪੜੇ ਨਹੀਂ ਪਾਉਂਦੇ, ਆਹ ਪ੍ਰੈਸ ਕਰੋ, ਆਹ ਨਹੀਂ ਪਾਉਂਦੇ, ਵੀ ਜੇ ਸੁੱਕਣਗੇ ਫੇਰ ਹੀ ਪ੍ਰੈਸ ਕਰੂੰਗੀ, ਵੀ ਮਸ਼ੀਨ ਲਿਆ ਕੇ ਦੇ ਦਿਓ, ਜਮਾ ਨਹੀਂ ਲਿਆਉਂਦੇ ਹੈਗੇ।
ਹਾਂ ਹਾਂ। ਨਹੀਂ ਹੁਣ ਮਸ਼ੀਨਾਂ ਲਿਆਉਣੀਆਂ ਕੀ ਔਖੀਆਂ ਨੇਗੀਆਂ, ਦੋ ਹਜ਼ਾਰ ਭਰ ਕੇ ਮਸ਼ੀਨ ਲਿਆਓ।
ਭਾਲਦੀ ਆ ਮਸ਼ੀਨਾਂ, ਨੀ ਕਿਹੜੀਆਂ ਇਹ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਲਿਆ ਕੇ ਦਿੰਦੇ ਨੇ, ਇਹ ਤਾਂ ਰੋਜ਼ ਕੱਦੂ ਤੇ ਮੂੰਗੀ ਧਰਾਈ ਰੱਖਦੀਆਂ ਨੇ। ਆ ਸਾਡੀ ਬੁੜੀ ਤਾਂ ਨਾ ਕੋਈ ਫਰੂਟ ਨਾ ਘਰੇ ਕੋਈ ਸੌਦਾ ਪੱਤਾ ਭੈਣੇ, ਪਾਈਆ ਪਾਈਆ ਲਿਆਉਂਦੇ ਨੇ, ਕੀ ਕਰਾਂ।
ਅੱਛ- ਨਹੀਂ ਅੱਛਾ, ਤੁਸੀਂ ਪਾਈਆਂ ਪਾਈਆਂ ਚੀਜ਼ਾਂ ਲੈ ਕੇ ਆਉਣੀਆਂ ਬੁਰੀਆਂ ਨਹੀਂ ਲੱਗਦੀਆਂ ਹੈਗੀਆਂ ਐ? ਛੇਵੇਂ ਮਹੀਨੇ ਨਹੀਂ ਤੁਸੀਂ ਲਿਆਉਂਦੇ ਹੈਗੇ ਇਕੱਠਾ ਸਮਾਨ?
ਨੀ ਛੇਵੇਂ ਮਹੀਨੇ ਭਾਲਦੀ ਆ ਇੱਥੇ ਸੌਦੇ। ਨੀ ਸਾਡੀ ਬੁੜੀ ਤਾਂ ਆਹ ਅਨਾਥੇ ਬਾਣੀਏ ਦੀ ਦੁਕਾਨ ਆ ਇੱਕ, ਤੈਨੂੰ ਪਤਾ ਤਾਂ ਹੈਗਾ ਆਪਣੇ ਉਹ ਪਿੰਡ ਜੇ ਚ ਆ ਜਿਹੜੀ, ਉਦੋਂ ਲਿਆਉਂਦੀ ਆ ਪਾਈਆ ਪਾਈਆ, ਪਾਈਆ ਬਸਾਰ, ਪਾਈਆ ਨੂਣ, ਪਾਈਆ ਮਿਰਚ।
ਹਾਂ ਹਾਂ। ਨਹੀਂ ਅੱਛਾ, ਫਿਰ ਤਾਂ ਤੁਸੀਂ ਦੇਸੀ ਘਿਓ ਵੀ ਨਹੀਂ ਲਿਆਉਂਦੇ ਹੋਣੇ, ਅਣ ਚੋਪੜੀ ਰੋਟੀਆਂ ਖਾਂਦੇ ਹੋਗੇ।
ਨੀ ਭਾਲਦੀ ਆ ਸਾਡੇ ਰੋਟੀ ਚੋਪੜਨ ਨਾਲੇ ਦਾਲ ਚੋਪੜਨ, ਕੁਛ ਨੀ ਲਿਆਉਂਦੇ ਭੈਣੇ, ਰੁੱਖੀਆਂ ਰੋਟੀਆਂ ਖਵਾਉਂਦੇ ਆ ਰੁੱਖੀਆਂ, ਇੱਥੇ ਤਾਂ ਜਿਹੜਾ ਕੱਟੇ ਉਹੀ ਜਾਣੇ।
ਲੈ ਕਦੋਂ ਦੀਆਂ ਲੱਗੀਆਂ ਨੇ ਮੂੰਹ ਜੋੜ ਜੋੜ ਕੇ ਗੱਲਾਂ ਕਰਨ, ਮੈਨੂੰ ਸੁਣੀ ਜਾਂਦੀਆਂ ਨੇ, ਕੰਨ 'ਚ ਪਈ ਜਾਂਦੀ ਹੈ ਮੇਰੇ, ਮੈਨੂੰ ਜਾਣ ਦੇ ਕਿਰਾ। ਨਹੀਂ ਤਾਂ ਆਪ ਭੇਤ ਲੈਣ ਦੀ ਮਾਰੀ ਆਉਂਦੀ ਆ, ਕਦੋਂ ਦੀ ਬੈਠੀ ਆ ਮੂੰਹ ਜੋੜ ਕੇ ਆਈ। ਸਾਰੀਆਂ ਦਾ ਭੇਤ ਦੇਤਾ ਉਹਨੂੰ, ਮੈਨੂੰ ਪੱਟਣ ਦੇ ਗੁੱਤਨੀ ਜਾ ਕੇ ਇਹਦੀ।
ਨਹੀਂ ਅੱਛਾ, ਨਹੀਂ ਫੇਰ ਤਾਂ ਤੇਰੀ ਬਾਲੀ ਮਾੜੀ ਜੂਨ ਵਾਲੀ ਏ।
ਨਹੀਂ ਪੁੱਛ ਨਾ ਭੈਣੇ, ਜਿੱਦੇ ਦੀਆਂ ਆਈਆਂ ਇਸ ਘਰ 'ਚ ਨਾ ਚੱਜ ਦਾ ਖਾਧਾ ਨਾ ਪੀਤਾ।
ਨਾ ਕੀ ਜੂਨ ਮਾਰੀ ਐ ਇਹਦੀ, ਕਦੋਂ ਦੀ ਲੱਗੀ ਐ ਤੂੰ ਮੂੰਹ ਝਾੜ ਕੇ ਚੁਗਲੀਆਂ ਕਰਨ?
ਨਹੀਂ ਮਾਸੀ, ਇਸ ਤਾਂ ਊਂ ਗੱਲਾਂ ਕਰਦੀਆਂ ਸੀਗੀਆਂ।
ਨਹੀਂ ਸਾਰੀਆਂ ਮੇਰੇ ਕੰਨ 'ਚ ਪੈ ਗਈਆਂ। ਇਹਨੇ ਇੱਕ ਦਿਨ ਹੀ, ਅਹ, ਉਹ ਰੱਖੀ ਗੰਢ ਵੱਜੀ, ਸਾਰੀਆਂ ਤੇਰੇ ਮੂਹਰੇ ਖੋਲਤੀਆਂ।
ਇਹ ਤਾਂ ਫਿਰ ਮਾਸੀ ਤੂੰ ਆਪਦੀ ਨੂੰਹ ਨੂੰ ਕਹਿ।
ਆਹ ਦੇਖ ਲੈ, ਇਹਨੇ ਵੀ ਕਹਿਤਾ ਵੀ ਆਪਦੀ ਨੂੰਹ ਨੂੰ ਕਹਿ। ਤੈਨੂੰ ਇੰਨੀ ਨਹੀਂ ਆਉਂਦੀ ਵੀ ਮੈਂ ਹਰ ਇੱਕ ਗੱਲ ਦਾ ਹਰ ਇੱਕ ਨੂੰ ਭੇਤ ਦਿੰਨੀ ਆ। ਜਿਹੜਾ ਕੋਈ ਆਉਂਦਾ, ਜਿਹੜਾ ਕੋਈ ਆਉਂਦਾ, ਤੂੰ ਉਸੇ ਮੂਹਰੇ ਸਾਰਾ ਕੁਝ ਖੋਲ ਕੇ ਬਹਿ ਜਾਨੀ ਐ। ਦਿਮਾਗ ਤੋਂ ਕੰਮ ਲੈ ਲਿਆ ਕਰ।
ਮੈਂ ਕੀ ਕੁਛ ਮਾਰਿਆ ਚੱਕ ਕੇ ਤੇਰੇ ਸਿਰ 'ਚ? ਜਿਹੜੀ ਗੱਲ ਸਾਹਮਣੇ ਸੀ ਉਹੀ ਕਹੀ ਆ, ਹੋਰ ਕੀ ਭੇਤ ਦਾਤਾ? ਨਾ ਕਿਹੜੀਆਂ ਤੇਰੀਆਂ ਗੰਢਾਂ ਖੋਲਤੀਆਂ ਮੈਂ?
ਨਹੀਂ ਭੈਣੇ, ਤੁਸੀਂ ਤਾਂ ਲੜਨ ਹੀ ਲੱਗ ਗਈਆਂ, ਮੈਂ ਤਾਂ ਆ ਕੀ ਪੰਗਾ ਲੈ ਲਿਆ।
ਇਹ ਲੜਨ ਗੱਲ ਨਹੀਂ ਹੈ ਪ੍ਰਦੀਪ, ਲੜਨ ਵਾਲੀ ਗੱਲ ਨਹੀਂ ਹੈਗੀ। ਜਿਹੜਾ ਵੀ ਕੋਈ ਆਉਂਦਾ, ਇਹ ਨਹੀਂ ਵੀ ਤੇਰੇ ਕੋਲ ਹੀ ਕਹਿੰਦੀ ਹੈ ਇਹ। ਇਹ ਜੇ ਕੋਈ ਜਵਾਕ ਆਵੇ ਉਹਦੇ ਕੋਲੇ ਵੀ ਇਹੋ ਜਿਹੀਆਂ ਗੱਲਾਂ ਕਰਦੀ ਹੈ।
ਅੱਛਾ, ਇਹ ਤਾਂ ਗਲਤ ਗੱਲ ਆ ਬਈ ਫਿਰ ਤੇਰੀ।
ਕਿਉਂ, ਮੇਰੀ ਗੱਲ ਕੀ ਗਲਤ ਆ ਕੁੜੇ?
ਆਏ ਆਪਦੇ ਘਰ ਦੇ ਹਰ ਕਿਸੇ ਨੂੰ ਭੇਤ ਨਹੀਂ ਦੇਈਦੇ ਹੁੰਦੇ, ਲੋਕ ਤਾਂ ਪਾੜ ਕੇ ਰੋਟੀਆਂ ਖਾਂਦੇ ਆ।
ਅੱਛਾ।
ਹਾਂ।
ਨਾ ਮੇਰੀ ਗੱਲ ਸੁਣ, ਇਹ ਜਦੋਂ ਤਾਂ ਸਾ- ਤੂੰ ਦੱਸਦੀ ਐ ਇਹਨੂੰ ਆ ਕੇ ਮੈਂ ਚਟਨੀ ਨਾਲ ਰੋਟੀ ਖਾ ਕੇ ਆਈ ਹਾਂ?
ਨਾ ਨਾ ਭੈਣੇ, ਮੈਂ ਨਹੀਂ ਕਿਸੇ ਨੂੰ ਆਪਦੇ ਘਰ ਦੀ ਗੱਲ ਦੱਸਦੀ ਹੈਗੀ।
ਹਾਂ, ਭਾਵੇਂ ਨੂਣ ਮਿਰਚਾਂ ਨਾਲ ਖਾ ਲੇ, ਤਾਂ ਨਹੀਂ ਕੋਈ ਦੱਸਦਾ।
ਇਹ ਗੱਲਾਂ ਵੀ ਅਗਲਾ ਔਖਾ ਹੋਇਆ ਹੀ ਕਰਦਾ, ਫਿਰ ਮਸ਼ੀਨ ਲਿਆ ਕੇ ਦੇ ਦੇਣ ਜੇ ਇੰਨੀ ਪਰਦੇ ਰੱਖਣੇ ਆ ਘਰ ਦੇ ਇਹਨਾਂ ਨੇ।
ਨਹੀਂ ਚੱਲ ਕੋਈ ਨਾ, ਤੂੰ ਵੀ ਨਾ ਬਾਹਲਾ ਕਰਿਆ ਕਰ। ਕੋਈ ਗੱਲ ਨਹੀਂ, ਲਿਆ ਦੇਣਗੇ ਮਸ਼ੀਨ। ਕਈ ਇੱਕ ਟਾਈਮ ਕਦੇ ਹੱਥ ਤੰਗ ਹੁੰਦਾਗਾ, ਹੁਣ ਤੇਰੇ ਸਾਹਮਣੇ ਜੀਰੀਆਂ ਕਿੰਨੀਆਂ ਘੱਟ ਹੋਈਆਂ, ਤਾਂ ਕਹਿੰਦੇ ਹੋਣਗੇ ਵਿਚਾਰੇ। ਕੋਈ ਨਹੀਂ, ਲਿਆ ਦੇਣਗੇ ਹੌਲੀ ਹੌਲੀ, ਤੂੰ ਵੀ ਨਾ ਅੱਗ ਮਚਾਇਆ ਕਰ।
ਪ੍ਰਦੀਪ, ਮਸ਼ੀਨ ਲਿਆ ਦਾਂਗੇ, ਮਸ਼ੀਨ ਦੀ ਕਿੱਡੀ ਕੁ ਗੱਲ ਆ। ਇਹ ਜਿਵੇਂ ਹੁਣ ਹਰੇਕ ਕੋਲੇ ਕਹਿੰਦੀ ਆ, ਛੋਟੀਆਂ ਛੋਟੀਆਂ ਗੱਲਾਂ ਦੀਆਂ ਨਾ ਬਾਹਰ ਜਾ ਕੇ ਵੱਡੀਆਂ ਬਣ ਜਾਂਦੀਆਂ ਨੇ। ਆਪਦੇ ਘਰ ਦਾ ਪਰਦਾ ਰੱਖਣਾ ਹੁੰਦਾ ਹੈਗਾ। ਭਾਵੇਂ ਦੀ ਮਿਰਚਾਂ ਨਾਲ ਰੋਟੀ ਖਾ ਲਿਆ, ਆਪਾਂ ਜਾ ਕੇ ਦੱਸਦੇ ਨਹੀਂ ਕਿਸੇ ਨੂੰ।
ਹਾਂ, ਇਹ ਤਾਂ ਗੱਲ ਹੈਗੀ ਆ ਮਾਸੀ।
ਹਾਂ, ਆਪਦੇ ਘਰ ਘਰ ਦਾ ਪਰਦਾ ਰੱਖਣਾ ਚਾਹੀਦਾ।
ਹਾਂ ਪ੍ਰਦੀਪ, ਇਹ ਤਾਂ ਗੱਲ ਤੇਰੀ ਸਹੀ ਆ ਹਨਾ। ਆ ਜਿਹੜੇ ਲੋਕਾਂ ਦੇ ਤਲਾਕ ਹੁੰਦੇ ਨੇ ਜਾਂ ਕਈਆਂ ਦੇ ਘਰ ਪਾੜਦੇ ਨੇ ਹਨਾ, ਕਿੱਡੇ ਕਿੱਡੇ ਕਲੇਸ਼ ਬਣ ਜਾਂਦੇ ਨੇ ਹਨਾ। ਕਈ ਕਈ ਵਾਰ ਤਾਂ ਇਹ ਚੀਜ਼ਾਂ ਨਾਲ ਕੰਧਾਂ ਨਿਕਲ ਜਾਂਦੀਆਂ ਨੇ ਘਰਾਂ 'ਚ ਹਨਾ।
ਹਾਂ, ਇਹ ਤਾਂ ਗੱਲ ਹੈਗੀ ਆ।
ਫਿਰ ਮੈਂ ਤਾਂ ਆਪ ਕਹਿੰਦੀ ਆ ਬਈ, ਚਾਹੇ ਆਪਾਂ ਆਪਦੇ ਘਰੇ ਰੁੱਖੀ ਖਾ ਕੇ ਪੈ ਜਾਈਏ, ਚਾਹੇ ਮਿੱਸੀ ਤੇ ਚਾਹੇ ਲੂਣ ਨਾਲ, ਪਰ ਆਪਦੇ ਘਰ ਦੀ ਬਾਹਰ ਗੱਲ ਚਾਰ ਦੀਵਾਰੀ ਤੋਂ ਬਾਹਰ ਨਹੀਂ ਜਾਣੀ ਚਾਹੀਦੀ।
ਜਾਣੀ ਨਹੀਂ ਚਾਹੀਦੀ ਬਈ।
ਲੋਕ ਤਾਂ ਭੈਣੇ ਆਹੀ ਮੇਰੇ ਮੇਰੀ ਕਹੀ ਗੱਲ ਦੀਆਂ, ਜਿਹੜੀ ਮੈਂ ਤੈਨੂੰ ਕਹੀ ਆ, ਇਹਦੀਆਂ ਦਸ ਬਣਾ ਕੇ ਛੱਡਣ।
ਹਾਂ, ਇਸੇ ਦੀ ਬਣ ਜਾਂਦੀ ਨੇ ਬਈ ਦਸ ਗੱਲਾਂ।
ਕੋਈ ਕਹੂ ਉਹਨਾਂ ਦੀ ਬਹੂ ਆਏ ਆ, ਕੋਈ ਕਹੂ ਉਹਦੀ ਸੱਸ ਆਏ ਆ, ਤੇ ਕੋਈ ਕਹੂ ਉਹਦੇ ਘਰ ਵਾਲਾ ਆਏ ਆ ਹਨਾ।
ਹੂੰ ਹੂੰ।
ਖੁੱਲ ਗਿਆ ਦਿਮਾਗ ਹੋਣਾ।
ਹਾਂ, ਹੁਣ ਮੇਰਾ ਦਿਮਾਗ ਖੁੱਲ ਗਿਆ ਭੈਣੇ, ਸਹੀ ਗੱਲ ਆ, ਆਪਦਾ ਭੇਤ ਨਾ ਦੇਵੇ ਕਿਸੇ ਨੂੰ ਵੀ ਹਨਾ।
ਆਪਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਬਾਈ, ਭਾਵੇਂ ਦੀ ਗਰੀਬ ਆ ਅਮੀਰ ਆ, ਕੁਛ ਨਹੀਂ ਹੁੰਦਾ, ਚੀਜ਼ ਚਾਰ ਦਿਨ ਮਗਰੋਂ ਆ ਜਾਊਗੀ।
ਹਾਂ ਸ- ਸਹੀ ਗੱਲ ਆ ਬਈ ਤੇਰੀ ਪ੍ਰਦੀਪ, ਹੁਣ ਮੇਰੀਆਂ ਤਾਂ ਅੱਖਾਂ ਖੁੱਲ ਗਈਆਂ।
ਹੂੰ
ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣੀ ਆ ਹਨਾ ਵੀ ਭਾਈ ਆਪਦੇ ਘਰੇ ਕੱਟਣਾ ਸਿੱਖੋ ਹਨਾ।
ਹੂੰ।